ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਆਂ ਫਰੰਦੀਪੁਰ ਦੀ ਟੀਮ ਤੇ ਤੇ ਨਾਲੇ ਸੁੱਖ ਭੰਗਾਲੇ ਨੂੰ ਤੇ ਬੱਬੇ ਨੂੰ ਬਹੁਤ ਬੰਦੇ ਕਮੈਂਟ ਗਲਤ ਕਰਦੇ ਆ। ਉਹ ਮੈਂ ਕਮੈਂਟ ਪੜ੍ਹੇ ਆ, ਨਾਲ ਨਾਲ ਤੁਹਾਨੂੰ ਮੈਂ ਉਹ ਕਮੈਂਟ ਵੀ ਪੜ੍ਹਾਉਂਗਾ। ਤੇ ਤੁਸੀਂ ਸਾਰਿਆਂ ਤੋਂ ਪਹਿਲਾਂ ਆਹ ਇੱਕ ਕਮੈਂਟ ਆ ਵੀਡੀਓ ਵੇਖੋ।
ਏਕਮ ਦਾ ਪਿਓ ਖਲੋ ਬੈਠਾ ਸਾਡੇ ਨਾਲ ਗੱਡੀ 'ਚ। ਬਾਪੂ ਆ ਵੇ ਚੜਾਈ ਤੇਰੇ ਮੁੰਡੇ ਦੀ, ਜ਼ੂਮ ਕਰਕੇ ਦਿਖਾ ਦੇ। ਕਿੰਨੀ ਕੁ ਖੁਸ਼ੀ ਹੁੰਦੀ ਬਾਪੂ ਹੁਣ? ਹੈ ਬਾਪੂ ਦਿਖਾ ਹੁਣ। ਬਾਪੂ ਕਿੰਨੀ ਖੁਸ਼ੀ ਹੈ? ਹੈ ਵਧੀਆ, ਪੱਕੀ ਗੱਲ ਹੈ? ਹੋ ਗਿਆ ਦਾ।
ਆ ਵੀਡੀਓ ਤੁਸੀਂ ਵੇਖ ਲਈ ਆ, ਹੁਣ ਆਪਾਂ ਨਾਲ ਨਾਲ ਕਮੈਂਟ ਪੜ੍ਹਦੇ ਆ, ਤੁਹਾਨੂੰ ਵੀ ਕਮੈਂਟ ਪੜ੍ਹਾਉਂਗਾ ਮੈਂ। ਪਹਿਲਾ ਕਮੈਂਟ ਆਇਆ ਵੀ gopi frandipuria ਤੇਰਾ ਦੇਣ ਕੋਈ ਨਹੀਂ ਦੇ ਸਕਦਾ ਮੇਰੇ ਵੀਰਿਆ, ਬਹੁਤ ਹੀ ਵੱਡਾ ਕੰਮ ਕੀਤਾ ਤੂੰ ਏਕਮ ਨੂੰ ਚੁੱਕ ਕੇ, ਤੇਰਾ ਬਹੁਤ ਬਹੁਤ ਧੰਨਵਾਦ ਮੇਰੇ ਭਰਾ। ਤੇ ਇੱਕ ਕਮੈਂਟ ਆ ਆਇਆ। ਦੂਜਾ ਕਮੈਂਟ ਆਇਆ, ਰੂਹ ਖੁਸ਼ ਹੋ ਜਾਂਦੀ ਆ ਜਦੋਂ ਏਕਮ ਤੇ ਭਲਵਾਨ ਨੂੰ ਖਾੜੇ ਵਿੱਚ ਆਉਂਦਿਆਂ ਵੇਖਦੇ ਆ, ਗੁਰੂ ਰਾਮਦਾਸ ਚੜ੍ਹਦੀ ਕਲਾ ਵਿੱਚ ਰੱਖੇ। ਤੇ ਗੱਲ ਵੀ ਸੱਚੀ ਆ, ਭਲਵਾਨ Frandipur ਨੇ ਏਕਮ ਨੂੰ ਉਠਾ ਕੇ ਬਹੁਤ ਹੀ ਵੱਡਾ ਉਹਦਾ ਭਲਾ ਕੀਤਾ ਵਾ ਤੇ ਬਹੁਤ ਹੀ ਵੱਡਾ ਪੁੰਨ ਕੀਤਾ ਆ। ਫਿਰ ਅਗਲਾ ਕਮੈਂਟ ਆ ਜਾਂਦਾ ਵਾ, ਏਕਮ ਦੀ ਜਾਤ ਨੂੰ ਇੱਜ਼ਤ ਦੇ ਕੇ ਮਜ਼੍ਹਬੀ ਸਿੱਖ ਹੋਣ ਦਾ ਮਾਣ ਸਾਰੀ ਕੌਮ ਵਾਸਤੇ ਆ, ਉਸ ਤੋਂ ਜ਼ਿਆਦਾ ਮਾਣ ਸਾਨੂੰ ਗੋਪੀ ਜੀ ਤੇਰੇ ਉੱਪਰ ਹੈ, ਬਹੁਤ ਖੁਸ਼ ਅਸੀਂ। ਆਹ ਕਮੈਂਟ ਪੜ੍ਹ ਕੇ ਇੰਨਾ ਕੁ ਮੇਰੇ ਆਪ ਲੂਈ ਕੰਡੇ ਖੜੇ ਹੋ ਜਾਂਦੇ ਆ ਵੀ ਯਾਰ ਵੇਖ ਲੈ ਕਿੰਨੇ ਮਜ਼੍ਹਬੀ ਸਿੱਖ ਕਿੰਨੀਆਂ ਦੁਆਵਾਂ ਕਿੰਨੀਆਂ ਅਸੀਸਾਂ ਏਕਮ ਨੂੰ ਤੇ ਭਲਵਾਨ Frandipur ਨੂੰ ਦਿੰਦੇ ਹੋਣਗੇ ਨਾ, ਬਹੁਤ ਜ਼ਿਆਦਾ ਹੀ ਪਿਆਰ ਕਰਦੇ ਯਾਰ ਏਕਮ ਨੂੰ। ਫਿਰ ਅਗਲਾ ਕਮੈਂਟ ਆ ਗਿਆ, ਭਲਵਾਨ ਜੀ ਏਕਮ ਨੂੰ ਆਪਣੇ ਨਾਲ ਹੀ ਰੱਖਣਾ, ਏਕਮ ਦੀ ਦੌੜ ਬਹੁਤ ਲੰਮੀ ਆ, ਏਕਮ ਨੂੰ ਭਾਵੇਂ ਇਹ ਗੱਲ ਹੁਣ ਨਾ ਸਮਝ ਆਵੇ ਪਰ ਹੌਲੀ ਹੌਲੀ ਪਤਾ ਲੱਗ ਜਾਣਾ, ਗੁਰੂ ਚੇਲਾ ਇੱਕ ਪਾਸੇ, ਪਿਓ ਪੁੱਤ ਵਾਲਾ ਪਿਆਰ ਇੱਕ ਪਾਸੇ। ਵਾਹ ਓ ਜੱਟਾ, ਸਲੂਟ ਆ ਤੈਨੂੰ। ਆ ਵੀਰ ਸਨੀ ਸ਼ਰਮਾ ਆ ਜਿਹਨੇ ਕਮੈਂਟ ਕੀਤਾ ਆ। ਫਿਰ ਉਸ ਤੋਂ ਬਾਅਦ ਅਗਲਾ ਕਮੈਂਟ ਆ ਗਿਆ, ਏਕਮ ਦੇ ਪਿਤਾ ਜੀ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਆ ਆਪਦੇ ਪੁੱਤ ਦੀ ਚੜ੍ਹਾਈ ਦੇਖ ਕੇ। ਬਾਕੀ ਗੋਪੀ ਬਾਈ ਤੇਰੇ ਕਹਿਣ ਵਾਂਗੂ ਹੁਣ ਏਕਮ ਨੂੰ ਗੰਦੀ ਸੋਚ ਵਾਲੇ ਲੋਕਾਂ ਦੀਆਂ ਨਜ਼ਰਾਂ ਤੋਂ ਬਚਾ ਕੇ ਰੱਖਣ ਦੀ ਲੋੜ ਆ। ਪਹਿਲੋਂ ਏਕਮ ਹਠੂਰ ਨੂੰ ਆਪਦੇ ਭਾਈਚਾਰੇ ਦਾ ਨਾਮ ਦੁਨੀਆ ਤੇ ਕੋਨੇ-ਕੋਨੇ ਵਿੱਚ ਮਸ਼ਹੂਰ ਕੀਤਾ, ਹੁਣ ekam ftahpuria Waheguru ji ਦੀ ਮਿਹਰ ਦੇ ਨਾਲ ਕਰ ਰਿਹਾ ਆ। ਵਾਹਿਗੁਰੂ ਜੀ ਏਕਮ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣਾ। ਗੋਪੀ ਬਾਈ ਜੀ ਤੇਰਾ ਧੰਨਵਾਦ, ਦਿਲੋਂ ਸਲੂਟ। ਫੇਰ ਅਗਲਾ ਕਮੈਂਟ, ਭਲਵਾਨ ਜੀ ਤੁਹਾਡੀ ਵੀ ਬਹੁਤ ਵੱਡੀ ਦੇਣ ਆ, ਤੁਸੀਂ ਮੌਕਾ ਦਿੱਤਾ ਤੇ ਅੱਜ ਚੜ੍ਹਾਈ ਆ ਏਕਮ ਦੀ, ਵੈਰੀ ਗੁੱਡ। ਉਸ ਤੋਂ ਅਗਲਾ ਕਮੈਂਟ ਆ ਜਾਓ, ਗੋਪੀ ਨੇ ਬੜਿਆਂ ਮੁੰਡਿਆਂ ਨੂੰ ਮੌਕਾ ਦਿੱਤਾ, ਜਿੱਦਾਂ ਪਹਿਲੋਂ ਪ੍ਰੀਤ ਲੱਧੂ ਵਾਲੇ ਨੂੰ, ਹੁਣ ਏਕਮ ਦਾ ਨਾਂ ਬਣਾਇਆ। ਬਹੁਤ ਬਹੁਤ ਧੰਨਵਾਦ ਮਾਝੇ ਦੇ ਮਝੈਲ gopi frandipuria ਜੀ ਦਾ। ਅਗਲਾ ਕਮੈਂਟ, ਭਲਵਾਨਾ, ਪੈਸਾ ਸਾਰੀ ਦੁਨੀਆ ਕਮਾਉਂਦੀ ਆ, ਪਰ ਜੋ ਇੱਜ਼ਤ ਰੱਬ ਨੇ ਤੈਨੂੰ ਦਿੱਤੀ ਆ, ਇਦਾਂ ਇਦਾਂ ਜ਼ਿਆਦਾ ਤੋਂ ਜ਼ਿਆਦਾ ਸ਼ੁਕਰ ਕਰਿਆ ਕਰ। Proud of you, very good ਵੀਰ ਜੀ। ਫਿਰ ਅਗਲਾ ਕਮੈਂਟ ਕੀਤਾ ਵਾ, ਭਲਵਾਨ ਜੀ ਜਦੋਂ ਤੁਸੀਂ ਗੁਰੂ ਚੇਲਾ ਗਰਾਊਂਡ 'ਚ ਐਂਟਰੀ ਕਰਦੇ ਹੋ, ਲੋਕਾਂ ਦਾ ਹੱਲਾ ਗੁੱਲਾ ਹੋ ਜਾਂਦਾ, ਤਾੜੀਆਂ ਚੀਕਾਂ ਲਲਕਾਰਿਆਂ ਨਾਲ ਗਰਾਊਂਡ ਗੂੰਜਣ ਲੱਗ ਜਾਂਦਾ ਵਾ। ਬੱਲੇ, ਬਹੁਤ ਦੁਨੀਆ ਕਮੈਂਟਾਂ 'ਚ ਬਹੁਤ ਪਿਆਰ ਕਰਦੀ ਆ ਭਲਵਾਨ ਫਰੰਦੀਪੁਰੀਏ ਨੂੰ ਤੇ ਏਕਮ ਨੂੰ। ਆ ਤੁਹਾਨੂੰ ਮੈਂ ਹੋਰ ਦੱਸਦਾ, ਇੱਕ ਮਿੰਟ ਰੁਕ ਜਾਓ। ਅਗਲਾ ਕਮੈਂਟ ਆਇਆ ਵਾ, ਭਲਵਾਨ ਜੀ ਗੁਰਦੇਵ ਦੀ ਹੋਰ ਮਿਹਨਤ ਲਵਾਓ, ਜਿੱਡਾ ਇਹਦਾ ਕੱਦ ਆ ਇਹ ਕਿਸੇ ਤੋਂ ਛੇਤੀ ਫੜਿਆ ਨਹੀਂ ਜਾਣਾ। ਵੈਰੀ ਗੁੱਡ, ਇਹ ਗੱਲ ਸੱਚ ਵੀ ਆ, ਗੁਰਦੇਵ ਕਰਕੇ ਵਿਖਾਉਣ ਵੀ ਡਿਆ ਵਾ। ਗੁਰਦੇਵ ਕਿਤੇ ਪਹਿਲੋਂ ਮੰਨ ਲਓ ਅੱਠ ਦਸ ਕਬੱਡੀਆਂ ਪਾਉਂਦਾ ਸੀ, ਤਿੰਨ ਚਾਰ ਜੱਫੇ ਖਾ ਜਾਂਦਾ ਸੀ। ਜੇ ਹੁਣ ਦਸ ਪਾਉਂਦਾ ਨਾ, ਦਸਾਂ ਚੋਂ ਉਹ ਵੀ ਟਾਵਾਂ ਹੀ ਇੱਕ ਜੱਫਾ ਖਾਂਦਾ ਬੜੀ ਮੁਸ਼ਕਲ ਨਾਲ ਹੀ। ਬਹੁਤ ਵਧੀਆ ਪਲੇਅ ਕਰਨ ਡਿਆ ਉਹ ਬੰਦਾ, ਉਹ ਬੰਦੇ ਦੇ ਕਬੱਡੀ 'ਚ ਨਿਖਾਰ ਆਉਣ ਡਿਆ, ਸੁਧਾਰ ਆਉਣ ਡਿਆ ਵਾ। ਫਿਰ ਅਗਲਾ ਕਮੈਂਟ, ਫੋਟੋ ਵਾਲੇ ਨੂੰ ਹਜ਼ਾਰ ਰੁਪਈਆ ਤੇ ਦੇ ਦੇਣਾ ਸੀ, ਮੁੰਡੇ ਦਾ ਹੌਸਲਾ ਵੱਧ ਜਾਣਾ ਸੀਗਾ। ਯਾਰ ਆਹ ਕਮੈਂਟ ਤੋਂ ਮੈਨੂੰ ਇਦਾਂ ਲੱਗਾ ਵੀ ਚਲੋ ਉਹ ਮੁੰਡੇ ਫੋਟੋ ਦੇ ਕੇ ਗਏ ਆ ਨਾ ਏਕਮ ਨੂੰ ਤੇ ਭਲਵਾਨ ਫਰੰਦੀਪੁਰੀ ਨੂੰ, ਤੇ ਉਹ ਜ਼ਰੂਰੀ ਥੋੜੀ ਆ ਵੀ ਭਲਵਾਨ ਵੀਡੀਓ ਦੇ ਵਿੱਚ ਹੀ ਪੈਸੇ ਫੜਾਵੇ ਤੇ ਫਿਰ ਸਾਨੂੰ ਪਤਾ ਲੱਗਣਾ ਵੀ ਭਲਵਾਨ ਨੇ ਮਾਨ ਸਨਮਾਨ ਕੀਤਾ ਵਾ। ਹੋ ਸਕਦਾ ਭਲਵਾਨ ਨੇ ਕੀਤਾ, ਕਿੰਨਾ ਕੁ ਮਾਣ ਕੀਤਾ ਹੋਵੇ, ਬਾਅਦ ਚ ਸਾਈਡ ਤੇ ਕੀਤਾ ਹੋਵੇ, ਜ਼ਰੂਰੀ ਨਾ ਸਮਝਿਆ ਹੋਵੇ ਵੀ ਵੀਡੀਓ 'ਚ ਲਿਆਉਣਾ ਇਹ ਬੰਦੇ ਨੂੰ। ਚਲੋ ਬਾਕੀ ਤੁਹਾਡੀ ਆਪੋ ਆਪਣੀ ਰਾਏ ਆ। ਫਿਰ ਉਸ ਤੋਂ ਬਾਅਦ ਆ ਕਮੈਂਟ ਆ ਜਾਂਦਾ ਵਾ, ਏਕਮ ਕੀ ਚੀਜ਼ ਆ, ਅਜੇ ਏਕਮ ਨੂੰ ਵੀ ਨਹੀਂ ਪਤਾ, ਥੋੜਾ ਟਾਈਮ ਹੋਰ ਦੁਨੀਆ ਨੂੰ ਆਪ ਦੱਸੇਗਾ, ਬਾਕੀ ਪੈਰ ਨਾ ਛੱਡੇ, ਅਜੇ ਪੁੱਟਣ ਵਾਲੇ ਬਹੁਤ ਆਉਣਗੇ। ਇੱਥੇ ਪਰਿਵਾਰ ਨੂੰ ਖਿਆਲ ਰੱਖਣਾ ਪੈਣਾ, ਕਿਉਂਕਿ ਗੋਪੀ ਬਾਈ ਤਾਂ ਸਿਰਫ ਮੈਚ ਤੇ ਨਾਲ ਹੁੰਦਾ ਆ, ਬਾਕੀ ਮੁੰਡਾ ਬਹੁਤ ਕਮਾਲ ਆ, ਬਹੁਤ ਅੱਗੇ ਜਾਏਗਾ। ਬਾਕੀ ਕੱਲ ਟੀਮ ਨੇ ਸਿਰਾ ਕਰਤਾ, ਗੁਰਦੇਵ ਬਹੁਤ ਕਾਇਮ ਹੋ ਗਿਆ ਆ, ਹੁਣ ਜਸ਼ਨ ਵੀ ਸੋਹਣਾ ਖੇਡਦਾ, ਤੇਜ ਵਾਪਸ ਆਇਆ ਤੇ ਰੇਡ ਲਾਈਨ ਬਹੁਤ ਤਕੜੀ ਹੋ ਜਾਣੀ ਆ, ਆਪਣੀ ਹੀ ਜੋਬਨ ਵੀ ਫਿੱਟ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਆ ਗਏ ਕਮੈਂਟ ਸੁੱਖ ਭੰਗਾਲੇ ਤੇ ਤੇ ਬੱਬੇ ਸੁਰਸਿੰਘੀਏ ਤੇ। ਸਾਰਿਆਂ ਤੋਂ ਪਹਿਲੋਂ ਵੀਰ ਨੇ ਕਮੈਂਟ ਕੀਤਾ ਵਾ, ਭਲਵਾਨ ਜੀ ਕੀ ਹਾਲ ਆ? ਭਲਵਾਨ ਜੀ ਇੱਕ ਬੇਨਤੀ ਆ, ਮੰਨੋ ਹੱਥ ਜੋੜ ਕੇ ਕਹਿੰਦੇ ਆ, ਪੱਬੇ ਤੇ ਸੁੱਖ ਨੂੰ ਇੱਕ ਮੈਚ ਬਾਹਰ ਬਿਠਾ ਕੇ ਦੇਖੋ, ਇਹ ਦੋਵੇਂ ਮੈਚ ਦਾ ਸੱਤਿਆਨਾਸ਼ ਕਰ ਦਿੰਦੇ ਆ। ਪੱਬਾ ਕਹਿੰਦਾ ਕਿ ਸਾਰੇ ਮੈਚ ਦਾ ਸਿਹਰਾ ਮੇਰੇ ਸਿਰ ਵੱਜੇ, ਪਤਾ ਨਹੀਂ ਕਿੰਨੇ ਟੱਚ ਕਿੰਨੇ ਟੱਚ ਲਾ ਦਿੰਦਾ ਸੁੱਖ ਇਹਦੇ ਨਾਲੋਂ ਵੀ ਅੱਗੇ, ਸਾਨੂੰ ਬੜੀ ਸ਼ਰਮ ਆਉਂਦੀ ਆ, ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਭਲਵਾਨ ਜੀ। ਫਿਰ ਥੱਲੇ ਵੀਰਾਂ ਨੇ ਕਮੈਂਟ ਕੀਤੇ ਰਾਈਟ। ਫਿਰ ਇੱਕ ਨੇ ਕਮੈਂਟ ਕੀਤਾ, ਯਾਰ ਇਹ ਰੇਡਰ ਨੂੰ ਕੋਈ ਕੈਂਚੀ ਨਹੀਂ ਮਾਰਦੇ, ਕੋਈ ਦਾ ਨਹੀਂ ਮਾਰਦੇ, ਭੱਜੀ ਜਾਂਦੇ ਰੇਡਰ ਦੇ ਨਾਲ ਨਾਲ।
ਠੀਕ ਆ, ਚਲੋ ਤੁਸੀਂ ਕਮੈਂਟ ਕੀਤਾ, ਤੁਹਾਡਾ ਹੱਕ ਆ, ਤੁਹਾਨੂੰ ਦੁੱਖ ਲੱਗਦਾ ਵਾ ਨਾ, ਪਰ ਮੈਂ ਕਹਿੰਦਾ ਵੀ ਚਲੋ ਕਮੈਂਟ ਕਰੋ, ਉਸ ਬੰਦੇ ਨੂੰ ਸਗੋਂ ਹੌਸਲਾ ਦਿਓ, ਕਿਉਂਕਿ ਜਦੋਂ ਤੁਸੀਂ ਥੋੜ੍ਹੇ ਜਿਹੇ ਇੱਦਾਂ ਦੇ ਗਲਤ ਕਮੈਂਟ ਕਰਦੇ ਨਾ, ਬੰਦੇ ਦਾ ਨਾ ਮਨੋਬਲ ਜਿਹਾ ਟੁੱਟ ਜਾਂਦਾ ਵੀ ਯਾਰ ਮੈਨੂੰ ਲੋਕ ਹੀ ਕਮੈਂਟ ਇੱਦਾਂ ਦੇ ਕਰੀ ਜਾਂਦੇ। ਕਿਉਂਕਿ ਇਹ ਜਿਹੜੇ ਪਲੇਅਰ ਆ ਨਾ, ਇਹ ਸੰਗਤ ਦੇ ਨਾਲ ਹੀ ਆ, ਦਰਸ਼ਕਾਂ ਦੇ ਨਾਲ ਹੀ ਆ, ਕਿਉਂਕਿ ਜੇ ਦਰਸ਼ਕ ਇਹਨਾਂ ਦਾ ਸਾਥ ਦੇਣਗੇ ਨਾ, ਫਿਰ ਮਹਾਰਾਜ ਦੀ ਕਿਰਪਾ ਨਾਲ ਇਹ ਹੋਰ ਉੱਪਰ ਜਾਣਗੇ। ਕਿਉਂਕਿ ਜਦੋਂ ਦਰਸ਼ਕਾਂ ਦੇ ਮਨੋਂ ਕੋਈ ਚੀਜ਼ ਪਲੇਅਰ ਲੱਥ ਜਾਂਦਾ ਨਾ, ਉਹ ਕਿਉਂਕਿ ਪਲੇਅਰ ਹੈਗਾ ਵੀ ਦਰਸ਼ਕਾਂ ਦੇ ਨਾਲ ਹੀ ਆ, ਤਾਂ ਵੀ ਦਰਸ਼ਕਾਂ ਨਾਲ ਜਾਣਾ ਉਹਨੇ, ਠਾਂ ਵੀ ਦਰਸ਼ਕਾਂ ਨਾਲ ਜਾਣਾ। ਤੇ ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਕਮੈਂਟ ਇਹਨਾਂ ਦੇ ਹੱਕ 'ਚ ਕਰਨੇ ਚਾਹੀਦੇ ਵੀ ਭਲਵਾਨ ਜੀ ਮਿਹਨਤ ਕਰੋ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਓ, ਤੁਹਾਨੂੰ ਏਡੀ ਸੋਹਣੀ ਟੀਮ ਮਿਲੀ ਆ, ਅੱਜ ਨਹੀਂ ਕੱਲ੍ਹ ਨਹੀਂ ਤੁਹਾਡੀ ਪਰਫੋਰਮੈਂਸ ਵਧੀਆ ਹੋ ਜਾਊਗੀ। ਕਿਉਂਕਿ ਪਹਿਲੋਂ ਵੀ ਇਹਨਾਂ ਨੇ ਬੰਦਿਆਂ ਨੇ ਵਧੀਆ ਜੱਫੇ ਲਾਏ ਆ, ਵਧੀਆ ਪਰਫੋਰਮੈਂਸਾਂ ਕੀਤੀਆਂ। ਜੇ ਵਧੀਆ ਜੱਫੇ ਸੁੱਖ ਨੇ ਲਾਏ ਸੀ ਤੇ ਤਾਂ ਹੀ ਯੂਰਪ ਖੇਡਣ ਗਿਆ ਹੈਗਾ, ਨਹੀਂ ਤੇ ਕੋਈ ਖੜਦਾ ਵਾ ਦੱਸੋ ਯਾਰ। ਯੂਰਪ ਦੇ ਵਿੱਚ ਇਹਨੇ ਵਧੀਆ ਜੱਫੇ ਲਾਏ ਆ, ਪਹਿਲੋਂ ਟੀਮ 'ਚ ਰਹਿੰਦਿਆਂ ਵੀ ਇਹਨੇ ਬਹੁਤ ਵਧੀਆ ਜੱਫੇ ਲਾਏ ਆ, ਬਹੁਤ ਵਧੀਆ ਨਾਂ ਸੀ। ਹੋ ਸਕਦਾ ਯਾਰ ਬੰਦੇ ਦੀ ਕੋਈ ਘਰ ਦੀ ਮਜਬੂਰੀ ਜਾਂ ਗਰਮੀ ਜ਼ਿਆਦਾ ਲਾ ਲਓ, ਹੈ ਨਾ, ਕਿੰਨੀ ਗਰਮੀ, ਕਈ ਵਾਰੀ ਬੰਦਾ ਫੜਿਆ ਹੀ ਭੱਜ ਜਾਂਦਾ ਵਾ। ਚਲੋ ਅਗਲਾ ਕਮੈਂਟ ਪੜ੍ਹਦੇ ਹਾਂ ਆਪਾਂ। ਭਲਵਾਨ ਜੀ ਇੱਕ ਰਾਏ ਆ ਮੇਰੀ ਤੁਹਾਨੂੰ, ਸੁੱਖ ਭੰਗਾਲੇ ਵਾਲੇ ਨੂੰ ਰੇਡਰ ਬਣਾਓ, ਕਿਉਂਕਿ ਰੇਡਰਾਂ ਦਾ ਰੇਡਰਾਂ ਦੇ ਮੂੰਹ ਨੂੰ ਪੈਂਦਾ, ਇੱਦਾਂ ਰੇਡਰ ਨਹੀਂ ਫੜਿਆ ਜਾਂਦਾ। ਕਈ ਵਾਰ ਸੁੱਖਵੀਰ ਰੇਡਰ ਦਾ ਨਾਮ ਬੜਾ ਬਣ ਜਾਂਦਾ ਵਾ, ਤੇਰਾ ਸਰੀਰ ਬਹੁਤ ਵਧੀਆ ਵਾ, ਤੂੰ ਰੇਡਰਾਂ 'ਚ ਕੰਮ ਕਰ, ਰੇਡਰ ਬਣ, ਤੂੰ ਰੇਡਰ ਬਣ ਸਕਦਾ ਸੁੱਖ। ਫਿਰ ਉਸ ਤੋਂ ਬਾਅਦ ਸੁੱਖ ਭਲਵਾਨ ਗੁੱਸਾ ਨਾ ਕਰੀਂ, ਤੇਰਾ ਸਰੀਰ ਬਹੁਤ ਸੋਹਣਾ ਆ, ਤੂੰ ਰੇਡਰ ਬਣ ਜਾ ਯਾਰ, ਜੱਫੇ ਨਹੀਂ ਲੱਗਦੇ ਤੇਰੇ ਕੋਲੋਂ, ਤੂੰ ਬਸ ਪਿੱਛੇ ਭੱਜਦਾ ਵਾਂ, ਤੂੰ ਰੇਡਰ ਬਣ ਕੇ ਦੇਖ ਲਾ। ਇਹ ਸਲਾਹ ਤੇ ਵੀਰ ਨੇ ਜਿੰਨੇ ਵੀ ਦਿੱਤੀ ਆ ਰੇਡਰ ਵਾਲੀ, ਚਲੋ ਵਧੀਆ ਵਾ, ਸੁੱਖ ਵੀਰ ਰੇਡਰ ਵੀ ਬਣ ਸਕਦਾ ਕਿਉਂਕਿ ਸਪੀਡ ਬਹੁਤ ਜ਼ਿਆਦੀ ਆ, ਭੱਜਦਾ ਬਹੁਤ ਤੇਜ਼ ਆ। ਪਰ ਮੈਨੂੰ ਐਂ ਲੱਗਦਾ ਵੀ ਜੇ ਹੁਣ ਸੁੱਖ ਵੀਰ ਰੇਡਰ ਬਣਦਾ ਨਾ, ਹੁਣ ਇਹਨੂੰ ਫੇਰ ਵਿਚਾਰੇ ਨੂੰ ਜ਼ੀਰੋ ਤੋਂ ਸ਼ੁਰੂ ਕਰਨਾ ਪੈਣਾ, ਕਿਉਂਕਿ ਕਬੱਡੀ ਹੁਣ ਜਿੱਦਾਂ ਮੰਨ ਲਓ ਸਟੋਪਰ ਆ, ਕਿੰਨੇ ਚਿਰ ਦਾ ਸਟੋਪ ਕਰਨ ਡਿਆ ਵਾ, ਹੁਣ ਥੋੜ੍ਹਾ ਬਹੁਤਾ ਚਲੋ ਉਹਨੂੰ ਪਤਾ ਵਾ, ਥੋੜ੍ਹੀ ਬਹੁਤੀ ਮਿਹਨਤ ਦੀ ਲੋੜ ਆ। ਤੇ ਜੇ ਰੇਡਾਂ ਪਾਊਗਾ, ਜਾਂਦਿਆਂ ਹੋ ਸਕਦਾ ਕੋਈ ਲੱਤਾਂ ਫੜ ਲਏ, ਇਹਨੂੰ ਕਿਹੜਾ ਪ੍ਰੈਸ ਮਾਰਨੀ ਆਉਂਦੀ ਹੈ, ਤੇ ਫਿਰ ਇਹਦਾ ਹੋਰ ਮਨੋਬਲ ਟੁੱਟ ਜਾਣਾ, ਫਿਰ ਡਾਵਾਂ ਡੋਲ ਹੋ ਜਾਊਗਾ, ਨਾ ਇੱਧਰ ਦਾ ਨਾ ਉੱਧਰ ਦਾ। ਇਸ ਕਰਕੇ ਬਾਕੀ ਹੁਣ ਇਹ ਸੁੱਖਵੀਰ ਨੂੰ ਪਤਾ ਹੋਊਗਾ ਰੇਡਰ ਬਣਨਾ ਜਾਂ ਨਹੀਂ, ਪਰ ਮੈਨੂੰ ਐਂ ਲੱਗਦਾ ਵੀ ਇਹ ਹੁਣ ਜਾਫ ਲੈਣ 'ਚ ਹੀ ਥੋੜ੍ਹਾ ਕੁ ਹੋਰ ਜ਼ਿਆਦਾ ਮਿਹਨਤ ਕਰੇ ਤੇ ਤਗੜਾ ਹੋ ਜਾਊਗਾ, ਕਿਉਂਕਿ ਬੰਦਾ ਫਿੱਟ ਹੋ ਜਾਂਦਾ ਵਾ, ਕੋਈ ਗੱਲ ਨਹੀਂ, ਡੈੱਡ ਹੁੰਦੇ ਰਹਿੰਦੇ ਆ ਬੰਦੇ, ਡੈੱਡ ਫਿੱਟ ਚੱਲਦਾ ਹੀ ਰਹਿੰਦਾ, ਹੋ ਜਾਊਗਾ ਫਿੱਟ, ਮਹਾਰਾਜ ਕਿਰਪਾ ਕਰੇ, ਸਾਡੀ ਵੀ ਅਰਦਾਸ ਹੈ ਸੁੱਖਵੀਰ ਵਧੀਆ ਜੱਫੇ ਲਾਵੇ। ਫਿਰ ਉਸ ਤੋਂ ਬਾਅਦ ਹਾਰ ਦਾ ਸਿਹਰਾ ਹਰ ਮੈਚ 'ਚ ਸੁੱਖ ਤੇ ਬੱਬੇ ਨੂੰ, ਇਹਨਾਂ ਨੂੰ ਤਕਨੀਕ ਦੀ ਲੋੜ ਆ, ਇਹ ਗੋਪੀ ਭਲਵਾਨ ਦੀ ਰੀਸ ਕਰਦੇ ਆ, ਮੂਹਰੇ ਹੋ ਕੇ ਜ਼ੋਰ ਨਾਲ ਜੱਫਾ ਲਾਈਏ, ਪਰ ਇਹ ਕੰਮ ਭਲਵਾਨ ਹੀ ਕਰ ਸਕਦਾ ਵਾ। ਹੁਣ ਭਲਵਾਨ ਤੁਹਾਨੂੰ ਕਿੰਨਾ ਕੁ ਮੌਕਾ ਦੇਈ ਜਾਵੇ, ਆਪਣੀਆਂ ਗਲਤੀਆਂ ਲੱਭੋ, ਉਹਨਾਂ ਨੂੰ ਸੁਧਾਰੋ, ਮਿਹਨਤ ਕਰੋ, ਤਕਨੀਕ ਵਰਤੋ, ਜੱਫੇ ਇਕੱਲੇ ਜ਼ੋਰ ਨਾਲ ਨਹੀਂ ਅਕਲ ਨਾਲ ਲੱਗਦੇ ਆ। ਵੈਰੀ ਗੁੱਡ ਯਾਰ, ਬੰਦੇ ਨੇ ਕਮੈਂਟ ਤੇ ਬਹੁਤ ਵਧੀਆ ਕੀਤਾ ਵੀ ਤੁਸੀਂ ਨਿਰਾ ਪੂਰਾ ਜ਼ੋਰ ਹੀ ਨਹੀਂ, ਥੋੜ੍ਹਾ ਬਹੁਤਾ ਦਿਮਾਗ ਵੀ ਰੱਖਿਆ ਕਰੋ, ਹੈ ਨਾ, ਦਿਮਾਗ ਨਾਲ ਤਕਨੀਕ ਨਾਲ ਜੱਫੇ ਲੱਗਦੇ ਆ।
ਤੇ ਚਲੋ ਬਾਕੀ ਕਹਿੰਦਾ ਗੁੱਸਾ ਨਾ ਕਰਿਓ, ਕਮੈਂਟ ਤੁਹਾਡੇ ਭਲੇ ਲਈ ਕੀਤਾ ਆ। ਬਹੁਤ ਦੁੱਖ ਹੁੰਦਾ ਜਦੋਂ ਫਰੰਦੀਪੁਰ ਦੀ ਟੀਮ ਹਾਰਦੀ ਆ, ਗਲਤੀਆਂ ਕਰਕੇ ਹਾਰਦੀ ਆ। ਕੱਲੀ ਟੀਮ ਨਹੀਂ ਹਾਰਦੀ, ਦੇਸ਼ ਵਿਦੇਸ਼ 'ਚ ਬੈਠੇ ਕਬੱਡੀ ਤੇ ਭਲਵਾਨ ਨੂੰ ਪਿਆਰ ਕਰਨ ਵਾਲੇ ਸਾਰੇ ਹਾਰਦੇ ਆ। ਵੈਰੀ ਗੁੱਡ ਜੱਟਾ, ਸਲੂਟ ਹੈ ਤੈਨੂੰ। ਇਹ ਵੀਰ ਦਾ ਨਾਮ ਆ ਤਨਵੀਰ ਸਤੱਤਰ। ਇਹ ਵੀਰ ਨੇ ਕਿਹਾ ਵੀ ਕੱਲੀ ਟੀਮ ਨਹੀਂ ਹਾਰਦੀ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ ਉਹ ਬੰਦੇ ਵੀ ਨਾਲ ਹਾਰਦੇ ਆ। ਗੱਲ ਸਹੀ ਆ। ਸਾਡੇ ਵਰਗੇ ਜਦੋਂ ਕੰਮ ਤੋਂ ਆਉਂਦੇ ਆ, ਮੈਚ ਵੇਹਨੇ ਆ, ਜਦੋਂ ਮੈਚ ਹਾਰ ਜਾਂਦੇ ਨਾ, ਐ ਮਾਰੀ ਦਾ ਫੋਨ ਚੁੱਕ ਕੇ, ਛੱਡ ਯਾਰ, ਮੈਚ ਫੇਰ ਅੱਜ ਹਾਰ ਗਈ। ਇਹ ਇਕੱਲਾ ਮੈਂ ਹੀ ਨਹੀਂ, ਹੋਰ ਕਿੰਨੇ ਹੋਣਗੇ ਜਿਹੜੇ ਵਿਚਾਰੇ ਇਦਾਂ ਕੰਮ ਤੋਂ ਆਣ ਕੇ ਮੈਚ ਵੇਂਹਦੇ, ਰਿਲੈਕਸ ਹੋਣਾ, ਫੇਰ ਮਾਰਦੇ ਚੁੱਕ ਕੇ ਫੋਨ, ਲੈ ਯਾਰ ਫੇਰ ਮੈਚ ਹਾਰ ਗਏ ਸਾਡੇ ਬੰਦੇ। ਕਿਉਂਕਿ ਭਲਵਾਨ ਫਰੰਦੀਪੁਰ ਦੀ ਟੀਮ ਨੂੰ ਦੁਨੀਆ ਪਿਆਰ ਹੀ ਜ਼ਿਆਦਾ ਕਰਦੀ, ਹੱਦ ਤੋਂ ਜ਼ਿਆਦਾ। ਫੇਰ ਅਗਲਾ ਮੈਚ ਮੋਟਾ ਤੇ ਗੁਰਦੇਵ ਫਿੱਟ ਆ ਹੁਣ। ਗੁਰਦੇਵ ਤੇ ਚਲੋ ਆਪਣਾ ਵਧੀਆ ਵਾ ਸਰਦਾਰ ਵੀਰ, ਤੇ ਮੋਟਾ ਪਤਾ ਨਹੀਂ ਕੌਣ ਆ, ਦੱਸਿਓ ਤੁਸੀਂ ਕਮੈਂਟ 'ਚ। ਫਿਰ ਇੱਕ ਨੇ ਕੀਤਾ ਵੀ ਗੋਪੀ ਉਸਤਾਦ ਨੂੰ ਧਨੋਆ ਸਾਹਿਬ ਨੂੰ ਮਿਲ ਕੇ ਆਉਣਾ ਚਾਹੀਦਾ ਅਤੇ ਵੀਡੀਓ ਬਣਾਉਣੀ ਚਾਹੀਦੀ Parsrampur ਜਾ ਕੇ। ਵੈਰੀ ਗੁੱਡ, ਵੈਰੀ ਗੁੱਡ ਵੀਰ, ਕਿਉਂਕਿ ਭਲਵਾਨ Frandipur ਵਲੋਗਾਂ 'ਚ ਵੀ ਹਰ ਥਾਂ Parsrampur ਦਾ ਨਾਂ ਲੈਂਦਾ ਥੱਕਦਾ ਨਹੀਂ ਹਨਾ, Parsrampur ਇੱਦਾਂ, Parsrampur ਅਸੀਂ ਰਹਿੰਦੇ ਰਹੇ ਹਾਂ। ਤੇ ਇਹ ਗੱਲ ਬਿਲਕੁਲ ਜਾਇਜ਼ ਆ, ਭਲਵਾਨ Frandipur ਨੂੰ ਜਾ ਕੇ ਵੀਡੀਓ ਬਣਾਉਣੀ ਚਾਹੀਦੀ ਆ, ਕਿਉਂਕਿ ਧਨੋਆ ਸਾਹਿਬ ਨੇ ਕਿਹਾ ਵੀ ਅਗਲੇ ਸਾਲ ਤੋਂ ਸਾਡੇ ਫੇਰ ਟੂਰਨਾਮੈਂਟ ਸ਼ੁਰੂ ਹੋਣ ਲੱਗਾ ਵਾ, ਤੇ ਜੇ ਭਲਵਾਨ ਜਾ ਕੇ ਉੱਥੇ ਵੀਡੀਓ ਬਣਾਉਂਦਾ ਆ ਤੇ ਉਸ ਵੀਡੀਓ ਦਾ ਇਹ ਹੁੰਦਾ ਵੀ ਧਨੋਆ ਸਾਹਿਬ ਦੀ ਪ੍ਰਮੋਸ਼ਨ ਬਹੁਤ ਵੱਡੇ ਲੈਵਲ ਤੇ ਹੋ ਜਾਊਗੀ, ਕਿਉਂਕਿ ਭਲਵਾਨ ਫਰੰਦੀਪੁਰੀ ਦੀਆਂ ਵੀਡੀਓ ਲੋਕੀ ਵੇਂਹਦੇ ਬਹੁਤ ਜ਼ਿਆਦੀਆਂ ਵਾ, ਤੇ ਧਨੋਆ ਸਾਹਿਬ ਦਾ ਟੂਰਨਾਮੈਂਟ ਹੋਰ ਸਫਲ ਹੋ ਜਾਊਗਾ ਨਾ, ਜਿਹੜੇ ਨਾਲ ਬੰਦੇ ਟੁੱਟੇ ਆ ਉਹ ਵੀ ਜੁੜ ਜਾਣਗੇ ਸ਼ਾਇਦ ਵੀਡੀਓ ਵੇਖ ਕੇ। ਤੇ ਇਹ ਕੰਮ ਜ਼ਰੂਰ ਭਲਵਾਨ Frandipur ਨੂੰ ਕਰਨਾ ਚਾਹੀਦਾ ਵਾ, ਇਹ ਤੇ ਮੇਰੀ ਵੀ ਰਿਕੁਐਸਟ ਆ। ਤੇ ਅੱਗੇ ਆ ਗਿਆ, ਬੱਬੇ ਤੇ ਸੁੱਖ ਕਰਕੇ ਮੈਚ ਹਾਰ ਜਾਂਦੇ ਆ, ਦਸ ਟੱਚ ਜੱਫਾ ਕੋਈ ਨਹੀਂ। ਭਲਵਾਨ ਜੀ, ਬੱਬਾ ਜੀ ਤੇ ਸੁੱਖ ਭਲਵਾਨ ਜੀ, ਪਲੀਜ਼ ਤੁਹਾਨੂੰ ਮਿਹਨਤ ਕਰਨੀ ਚਾਹੀਦੀ ਹੈ। ਇਹ ਲੋਕ ਤੁਹਾਨੂੰ ਜੇ ਕਮੈਂਟ ਕਰਦੇ ਆ, ਇਹ ਇਹ ਨਹੀਂ ਵੀ ਤੁਹਾਡੇ ਤੋਂ ਨਫ਼ਰਤ ਨਹੀਂ ਕਰਦੇ, ਤੁਹਾਨੂੰ ਪਿਆਰ ਕਰਦੇ ਆ। ਜਦੋਂ ਤੁਸੀਂ ਕੁਛ ਕਰਦੇ ਨਹੀਂ ਜੇ, ਇਹਨਾਂ ਨੂੰ ਗੁੱਸਾ ਆਉਂਦਾ ਵਾ, ਤਾਂ ਕਰਕੇ ਕਮੈਂਟ ਕਰਦੇ ਆ। ਇਹ ਤੁਹਾਡੇ ਵਾਸਤੇ ਬੁਰਾ ਨਹੀਂ ਸੋਚਦੇ, ਕਿਉਂਕਿ ਤੁਸੀਂ ਵੀ ਭਲਵਾਨ ਦੀ ਟੀਮ ਦਾ ਇੱਕ ਹਿੱਸਾ ਜੇ। ਤੁਸੀਂ ਗਲਤ ਨਾ ਸੋਚਿਆ ਕਰੋ ਵੀ ਸਾਨੂੰ ਕਮੈਂਟ ਕਰਦੇ ਆ, ਸਗੋਂ ਤੁਸੀਂ ਉਹ ਕਮੈਂਟ ਨੂੰ ਆਪਣੇ ਤੇ ਹੈਵੀ ਲੈ ਕੇ ਹੋਰ ਮਿਹਨਤ ਕਰੋ, ਹਨਾ। ਇਹ ਬੰਦਿਆਂ ਨੂੰ ਕਰਕੇ ਦੱਸੋ ਵੀ ਜਿਹੜੇ ਕਮੈਂਟ ਤੁਹਾਡੇ ਉਲਟ ਕਰਦੇ ਆ ਉਹ ਤੁਹਾਡੇ ਹੱਕ 'ਚ ਕਰਨ, ਉਹਨਾਂ ਨੂੰ ਸਵਾਦ ਆ ਜੇ। ਤੇ ਅਗਲਾ ਕਮੈਂਟ ਆ ਗਿਆ ਵਾ, ਆਹ ਕਮੈਂਟ ਤੇ ਹਾਸੇ ਵਾਲਾ ਹੀ ਆ, ਕਹਿੰਦਾ ਵੀ ਭਿੰਦੇ ਵੀਰ ਨੂੰ ਕਹੋ ਵੀ ਦਾਤਰੀ ਪੱਲੀ ਲੈ ਲੈ ਕੇ ਜਾਇਆ ਕਰੇ ਮੈਚ ਤੇ, ਤੁਸੀਂ ਮੈਚ ਖੇਡ ਲਿਆ ਕਰੋ ਤੇ ਭਿੰਦਾ ਵੀਰ ਉੱਥੋਂ ਪੱਠੇ ਵੱਢ ਲਿਆ ਕਰੂਗਾ। ਉਹ ਭਲਵਾਨ ਨੇ ਜੋ ਉਦਣ ਵਲੋਗ 'ਚ ਘਾਹ ਪੁੱਟਿਆ ਕਿ ਘੋੜੀਆਂ ਕਰਕੇ, ਤੇ ਕਿਸੇ ਵੀਰ ਨੇ ਕਮੈਂਟ ਕਰਤਾ ਵੀ ਭਿੰਦਾ ਉੱਥੋਂ ਘਾਹ ਵੱਢ ਲਿਆ ਕਰੂਗਾ। ਤੇ ਅਗਲਾ ਕਮੈਂਟ ਆ ਗਿਆ, ਭਲਵਾਨ ਜੀ ਆ ਸੁੱਖ ਤੇ ਬੱਬੇ ਨੂੰ ਕੁਝ ਸਮਝਾਓ, ਦੱਸੋ ਕਿਵੇਂ ਰੇਡਰ ਫੜੇ ਜਾਂਦੇ ਆ। ਆ ਦੋਵੇਂ ਜਿਸ ਦਿਨ ਸੈੱਟ 'ਚ ਲੱਗਦੇ ਆ ਉਦੋਂ ਹੀ ਟੀਮ ਹਾਰਦੀ ਆ, ਯਾਰ ਕੋਈ ਮਿਹਨਤ ਲਵਾਓ ਇਹਨਾਂ ਦੀ। ਸਹੀ ਗੱਲ ਯਾਰ, ਇਹ ਹੁਣ ਇਹਨਾਂ ਨੂੰ ਮੈਂ ਭਲਵਾਨਾਂ ਨੂੰ ਦੱਸ ਦੇਣਾ ਵੀ ਤੁਸੀਂ ਕਿਤੇ ਇਹ ਤਾਂ ਨਹੀਂ ਸੋਚਦੇ ਵੀ ਯਾਰ ਅਸੀਂ ਤੜਕੇ ਮਿਹਨਤ ਲਾਵਾਂਗੇ ਤੇ ਸ਼ਾਮਾਂ ਨੂੰ ਅਸੀਂ ਥੱਕ ਜਾਣਾ, ਸਾਡੇ ਕੋਲ ਮੈਚ 'ਚ ਜੱਫਾ ਨਹੀਂ ਲੱਗਣਾ। ਜੇ ਤੁਸੀਂ ਇਹ ਗੱਲ ਸੋਚਦੇ ਤੇ ਇਹ ਬੜਾ ਵੱਡਾ ਭੁਲੇਖਾ ਜੇ ਤੁਹਾਡਾ। ਅਸੀਂ ਸੁਣਦੇ ਰਹੇ ਹਾਂ ਵੀ ਜਦੋਂ ਦੁੱਲਾ ਬੱਗਿਆਂ ਵਾਲਾ ਫਿੱਟ ਸੀਗਾ ਨਾ, ਇਹ ਤੜਕੇ ਜਾ ਕੇ ਮਿਹਨਤ ਕਰਕੇ ਫਿਰ ਸ਼ਾਮਾਂ ਨੂੰ ਫਿਰ ਕੱਪ ਤੇ ਵੀ ਜਾਂਦਾ ਹੁੰਦਾ ਹੈਗਾ ਤੇ ਉਹ ਬੰਦਾ ਤੇ ਥੱਕਿਆ ਨਹੀਂ ਆ। ਮਿਹਨਤ ਤੁਹਾਨੂੰ ਕਦੀ ਨਹੀਂ ਇਹ ਕਰਦੀ ਵੀ ਤੁਸੀਂ ਮਿਹਨਤ ਲਾਈ ਆ ਤੇ ਥੱਕ ਜਾਓਗੇ, ਤੁਹਾਡੇ ਕੋਲ ਮੈਚ ਨਾ ਖੇਡਿਆ ਜਾਊਗਾ। ਹੁਣ ਮੱਖਣ ਸੰਧੂ ਮੱਖੀ ਭਲਵਾਨ, ਉਹ ਬੰਦਾ ਵੀ ਭਾਵੇਂ ਮੈਚ ਹੋਵੇ ਨਾ ਹੋਵੇ, ਉਹਨੇ ਤੜਕੇ ਮਿਹਨਤ ਕਰਨੀ ਹੀ ਕਰਨੀ ਆ। ਸਾਡੀਆਂ ਅੱਖਾਂ ਸਾਹਮਣੇ ਭਲਵਾਨ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ, ਦੋ ਦੋ ਤਿੰਨ ਤਿੰਨ ਵਜੇ ਉੱਠ ਕੇ ਤੜਕੇ ਦੇ। ਕੋਈ ਮੁੰਡਾ ਗਰਾਊਂਡ 'ਚ ਨਹੀਂ ਆਉਂਦਾ ਹੁੰਦਾ, ਜਦੋਂ ਭਲਵਾਨ ਮੱਖਣ ਸੰਧੂ ਕੱਲਾ ਗਰਾਊਂਡ 'ਚ ਆ ਜਾਂਦਾ ਹੁੰਦਾ ਹੈਗਾ। ਉਹਨਾਂ ਬੰਦਿਆਂ ਨੂੰ ਤਾਂ ਕੋਈ ਫਰਕ ਪਿਆ ਨਹੀਂ ਵੀ ਯਾਰ ਅਸੀਂ ਮਿਹਨਤ ਕਰਕੇ ਸ਼ਾਮਾਂ ਨੂੰ ਮੈਚ ਖੇਡਣਾ ਵਾ, ਥੱਕ ਜਾਂਗੇ। ਇਹ ਗੱਲ ਭੁਲੇਖਾ ਆ ਤੁਹਾਡੀ। ਤੁਸੀਂ ਤੜਕੇ ਮਿਹਨਤ ਕਰੋ, ਸਾਰੀ ਦਿਹਾੜੀ ਰੱਜ ਕੇ ਰਾਸ਼ਨ ਨਾਲ ਸੋਵੋ, ਸ਼ਾਮਾਂ ਨੂੰ ਵਧੀਆ ਪਰਫਾਰਮੈਂਸ ਹੋਊਗੀ, ਮਹਾਰਾਜ ਕਿਰਪਾ ਕਰੂਗਾ। ਅੱਗੇ ਕਮੈਂਟ ਆ ਗਿਆ, ਭਲਵਾਨ ਜੀ ਅਖਾੜੇ ਦੇ ਨਵੇਂ ਮੁੰਡਿਆਂ ਨੂੰ ਵੀ ਸੈੱਟ ਦੇ ਵਿੱਚ ਥਾਂ ਦਿਆ ਕਰੋ। ਇਹ ਵੀਰ ਜੀ ਸ਼ਾਇਦ ਤੁਹਾਨੂੰ ਭੁਲੇਖਾ ਆ, ਭਲਵਾਨ ਨਵੇਂ ਮੁੰਡਿਆਂ ਨੂੰ ਸੈੱਟ ਦੇ ਵਿੱਚ ਮੌਕਾ ਦੇਣ ਡਿਆ ਵਾ। ਇੱਕ ਭਲਵਾਨ ਮੁੰਡਾ ਇੱਕ ਸਰਦਾਰ ਆ, ਦੋ ਰੇਡਰ ਆ, ਇੱਕ ਮੁੰਡਾ ਜਿਹੜਾ ਜਸ਼ਨ ਆ, ਤੇ ਇੱਕ ਹੋਰ ਮੁੰਡਾ ਭਲਵਾਨ ਜਿਹਾ ਵਾ ਉਹ ਆ, ਹੋਰ ਇੱਕ ਸਰਦਾਰ ਮੁੰਡਾ ਵਾ। ਭਲਵਾਨ ਨਵੇਂ ਮੁੰਡਿਆਂ ਨੂੰ ਮੌਕਾ ਦੇਣ ਡਿਆ ਵਾ, ਇਹ ਸ਼ਾਇਦ ਤੁਹਾਨੂੰ ਭੁਲੇਖਾ ਪੈ ਗਿਆ ਵਾ। ਤੇ ਫੇਰ ਆ ਗਿਆ ਵੀ ਸੁੱਖ ਬੇੜਾ ਗਰਕ ਕਰ ਦਿੰਦਾ ਮੈਚ ਦਾ। ਹੁਣ ਮੈਂ ਇਹ ਵੀਰ ਨੂੰ ਦੱਸੋ ਮੈਂ ਕੀ ਆਖਾਂ ਇਹਨੂੰ, ਮੈਂ ਨਾ ਮੈਂ ਗਲਤ ਕਹਿ ਸਕਦਾ ਨਾ ਇਹਨੂੰ ਮੈਂ ਸਹੀ ਕਹਿ ਸਕਦਾ ਵਾਂ। ਕਿਤੇ ਕਿਤੇ ਹੁਣ ਇਹਦੀ ਗੱਲ ਸਹੀ ਵੀ ਆ ਹਨਾ ਵੀ ਸੁੱਖ ਭਲਵਾਨ ਤੂੰ ਟੱਚ ਲੈ ਲੈਣਾ ਵਾ ਜ਼ਿਆਦੇ ਥੋੜੇ ਕਿਤੇ ਕਿਸੇ ਵੇਲੇ ਯਾਰ, ਹੁਣ ਕੀ ਕਹਿ ਸਕਦੇ ਹੁਣ ਇੱਥੇ ਤੇ ਭਲਵਾਨ ਤੈਨੂੰ ਮਿਹਨਤ ਜ਼ਿਆਦੀ ਕਰਨੀ ਚਾਹੀਦੀ ਆ ਆ ਕਮੈਂਟਾਂ ਦਾ ਬਦਲਾ ਦੇਣ ਤੇ। ਫਿਰ ਆਇਆ, ਪਲੀਜ਼ ਉਸਤਾਦ ਜੀ ਸੁੱਖ ਨੂੰ ਇੱਕ ਮੰਥ ਦੀ ਰੈਸਟ ਦੇ ਦਿਓ। ਨਹੀਂ, ਮੈਂ ਇਹ ਚੀਜ਼ ਦੇ ਹੱਕ 'ਚ ਨਹੀਂ ਆ, ਕਿਉਂਕਿ ਜੇ ਯਾਰ ਉਹਨੂੰ ਰੈਸਟ ਮਿਲ ਗਈ ਨਾ, ਉਹਨੇ ਬੰਦੇ ਨੇ ਹੋਰ ਡੈੱਡ ਹੋ ਜਾਣਾ। ਹੁਣ ਮੈਚਾਂ ਤੇ ਜਦੋਂ ਬੰਦਾ ਜਾਂਦਾ ਨਾ, ਮੈਚਾਂ ਤੇ ਲੱਗ ਲੱਗ ਕੇ ਖੇਡ ਖੇਡ ਕੇ ਬੰਦਾ ਫਿੱਟ ਹੁੰਦਾ ਵਾ। ਘਰੇ ਬੈਠਿਆਂ ਰੈਸਟ ਨਾ ਇਹ ਬੰਦੇ ਨੇ ਸੈੱਟ ਨਹੀਂ ਹੋਣਾ, ਇਹਨੂੰ ਮੈਚਾਂ ਦੀ ਹੀ ਲੋੜ ਆ, ਟੱਚ ਜ਼ਿਆਦੇ ਲਵੇ। ਚਲੋ ਜਿੱਤ ਹਾਰ ਬਣੀ ਆ, ਪਰ ਬੰਦਾ ਫਿੱਟ ਹੋ ਜਾਊਗਾ ਜੇ ਖੇਡੀ ਜਾਊਗਾ ਤੇ, ਮੈਨੂੰ ਲੱਗਦਾ। ਬਾਕੀ ਫਿਰ ਇੱਕ ਵੀਰ ਨੇ ਕਿਹਾ ਵੀ ਸੁੱਖ ਤੇ ਰੇਡਰ ਦੇ ਅੱਗੇ ਪਤੰਗ ਬਣ ਜਾਂਦਾ, ਬਸ ਉੱਡੀ ਜਾਂਦਾ ਰਹਿੰਦਾ ਵਾ ਜਾਂ ਫਿਰ ਐਂਡ ਤੱਕ ਭੱਜੀ ਜਾਊ। ਅੱਜ ਵੀ ਕਿੰਨੇ ਟੱਚ ਲਏ ਤੇ ਜੱਫਾ ਕੋਈ ਨਹੀਂ, ਇਸ ਕਰਕੇ ਟੀਮ ਹਾਰਦੀ ਆ। ਇਹੀ ਹਾਲ ਬੱਬੇ ਦਾ ਆ। ਯਾਰ ਬੱਬੇ ਭਲਵਾਨ ਨਹੀਂ ਯਾਰ, ਇਦਾਂ ਗੱਡੀ ਚੱਲਣੀ ਨਹੀਂ ਜੱਟੋ। ਟੀਮ ਤੁਹਾਡੀ ਸਾਰੀ ਵਧੀਆ ਪਰਫਾਰਮੈਂਸ ਕਰਦੀ ਆ, ਬਸ ਵੇਖ ਲਓ ਤੁਹਾਡੇ ਦੌਂ ਤੇ ਹੀ ਸਾਰੇ ਕਮੈਂਟ ਆਉਂਦੇ ਆ। ਤੁਹਾਨੂੰ ਦੌਂ ਨੂੰ ਥੋੜਾ ਕੁ ਯਾਰ ਇੱਕ ਵਾਰੀ ਅੱਕ ਚੱਬਣਾ ਪੈਣਾ ਵੀ ਨਹੀਂ ਯਾਰ। ਫਿਰ ਤਾਂ ਹੀ ਲੋਕੀ ਕਹਿੰਦੇ ਵੀ ਜਾਂ ਤੇ ਯਾਰ ਤੁਸੀਂ ਇੱਕ ਪਾਸੇ ਹੋ ਜਾਓ ਤੇ ਜਾਂ ਤੁਸੀਂ ਇੱਕ ਪਾਸਾ ਕਰ ਦਿਓ, ਫਿਰ ਤਾਂ ਲੋਕੀ ਤੁਹਾਡੇ ਤੋਂ ਨਾਰਾਜ਼ ਜੇ ਭਲਵਾਨੋ।
ਹੁਣ ਆ ਗਿਆ ਬੱਬਾ ਤਾਂ ਜੱ- ਬੱਬੇ ਤੋਂ ਜੱਫਾ ਨਹੀਂ ਲੱਗਦਾ, ਟੱਚ ਬਹੁਤ ਲੈਂਦਾ, ਨਵੇਂ ਮੁੰਡਿਆਂ ਨੂੰ ਮੌਕਾ ਦੇ ਕੇ ਦੇਖ ਲਓ ਭਾਜੀ। ਇਹ ਵੀ ਗੱਲ ਵਧੀਆ ਵਾ ਵੀ ਹੁਣ ਯਾਰ ਜੇ ਕੋਈ ਨਵਾਂ ਬੰਦਾ ਆਉਂਦਾ ਵੇ ਅੱਗੇ ਹਨਾ, ਜੇ ਮੰਨ ਲਓ ਉਹ ਦੋ ਚਾਰ ਜੱਫੇ ਪਾਉਂਦਾ ਵਾ, ਉਹਦਾ ਨਾਂ ਵੀ ਬਣ ਜੂਗਾ ਹਨਾ, ਉਹਦੀ ਥਾਂ ਵੀ ਬਣ ਜੂਗੀ, ਚਲੋ ਨਾਲੇ ਰੋਟੀ ਪਾਣੀ ਵਧੀਆ ਚੱਲਣ ਲੱਗ ਪਊਗਾ ਪਲੇਅਰ ਬੰਦੇ ਦਾ ਹਨਾ। ਤੇ ਬਾਕੀ ਹੁਣ ਇਹ ਤੇ ਇਹਨਾਂ ਨੂੰ ਹੀ ਪਤਾ, ਭਲਵਾਨ ਉਹਨਾਂ ਨੂੰ ਹੀ, ਮਿਹਨਤ ਕਰਕੇ ਅੱਗੇ ਆਉਣਾ ਵਾ ਕਿ ਜਾਂ ਫਿਰ ਹੁਣ ਪਛਾਣ ਹਟਣਾ ਆ। ਫਿਰ ਇੱਕ ਨੇ ਕਿਹਾ ਸੁੱਖ ਤੂੰ ਰੇਡਰ ਬਣ ਜਾ, ਠੀਕ ਰਹੇਗਾ। ਆ ਵੀਰ ਨੂੰ ਸੁੱਖ ਨੂੰ ਰੇਡਰਾਂ ਦੀਆਂ ਬੜੀਆਂ ਆਉਣ ਡੀਆਂ ਵੀ ਰੇਡਰ ਬਣ ਜਾ, ਬਹੁਤ ਬੰਦੇ ਕਹਿੰਦੇ ਵੀ ਸੁੱਖ ਨੂੰ ਰੇਡਰ ਬਣ ਜਾਣਾ ਚਾਹੀਦਾ ਵਾ, ਤੇ ਇਹ ਤਾਂ ਹੁਣ ਭਲਵਾਨ ਸੋਚੇ। ਫਿਰ ਇੱਕ ਨੇ ਕਿਹਾ ਵੀ ਸੁੱਖ ਵੀਰ ਥੋੜਾ ਕੰਮ ਕਰ ਯਾਰ, ਪਤਾ ਨਹੀਂ ਮਜਬੂਰੀ ਹੋਵੇਗੀ, ਤੂੰ ਡਾਊਨ ਜਾ ਰਿਹਾ ਵਾ, ਤੇਰਾ ਪੂਰਾ ਕੈਰੀਅਰ ਪਿਆ ਵਾ, ਇੱਕ ਟਾਈਮ ਏਕਮ ਵਾਲਾ ਕੰਮ ਕਰਦਾ ਸੀ ਤੂੰ ਟੀਮ 'ਚ, ਹੁਣ ਵੇਖ ਲੋ। ਬਿਲਕੁਲ ਸਹੀ ਗੱਲ ਆ ਵੀ ਇੱਕ ਟਾਈਮ ਹੀ ਸੁੱਖ ਸੱਚੀ ਏਕਮ ਵਾਲਾ ਕੰਮ ਕਰਦਾ ਸੀਗਾ, ਜਿੰਨੇ ਕ ਜੱਫੇ ਏਕਮ ਹੁਣ ਲਾਉਂਦਾ ਵਾ ਓਨੇ ਹੀ ਜੱਫੇ ਸੁੱਖ ਲਾਉਂਦਾ ਹੁੰਦਾ ਹੈਗਾ। ਇਹ ਪਤਾ ਨਹੀਂ ਹੁਣ ਸੁੱਖ ਨੂੰ ਹੋਇਆ ਕੀ, ਇਹ ਕੋਈ ਬੰਦੇ ਦੀ ਹੋ ਸਕਦਾ ਯਾਰ ਕੋਈ ਘਰ ਦੀ ਮਜਬੂਰੀ ਹੋਵੇ ਹਨਾ, ਜਾਂ ਕੋਈ ਹੋਰ ਕੋਈ ਗੱਲਬਾਤ ਹੋਵੇ ਹਨਾ, ਬੰਦਾ ਥੋੜਾ ਟੈਨਸ਼ਨ 'ਚ ਹੋਵੇ। ਤੇ ਬਾਕੀ ਇਹ ਨਹੀਂ ਆਪਾਂ ਕਹਿ ਸਕਦੇ ਵੀ ਖੁਰਾਕ ਵੱਲੋਂ ਕੋਈ ਕਮੀ ਆ, ਡੇਲੀ ਮੈਚ ਖੇਡਦੇ ਆ, ਕੋਈ ਚਾਰ ਪੈਸੇ ਲੈ ਕੇ ਹੀ ਆਉਂਦੇ ਹੋਣਗੇ, ਖੁਰਾਕ ਖਾਂਦੇ ਹੀ ਹੋਣਗੇ, ਮਿਹਨਤ ਦੀ ਥੋੜੀ ਕਮੀ ਹੋ ਸਕਦੀ ਹੈ ਜਾਂ ਹੋਰ ਕੋਈ ਪ੍ਰੋਬਲਮ ਹੋ ਸਕਦੀ ਹੈ। ਤੇ ਅੱਗੇ ਆ ਗਿਆ ਪ੍ਰਭ ਟੱਚ ਬਹੁਤ ਲੈਂਦਾ ਫਾਲਤੂ। ਫਾਲਤੂ ਤਾਂ ਨਹੀਂ ਵੀਰ ਕੋਈ ਲੈਂਦਾ ਹੁੰਦਾ ਟੱਚ, ਤੇ ਬੰਦਾ ਉਹ ਲੈਂਦਾ ਹੁੰਦਾ ਵੀ ਮੈਨੂੰ ਕੋਈ ਮੈਂ ਜੱਫਾ ਲਾ ਹੀ ਦੇਣਾਗਾ। ਫਾਲਤੂ ਤੇ ਕੋਈ ਜਾਣ ਬੁੱਝ ਕੇ ਖਰਾਬ ਤਾਂ ਨਹੀਂ ਕਰਨਾ ਚਾਹੁੰਦਾ ਹੋਣਾ, ਉਹ ਜੱਫਾ ਲਾਉਂਦਾ ਹੀ ਚਾਹੁੰਦਾ ਹੋਣਾ, ਪਰ ਲੱਗਦਾ ਨਹੀਂ। ਚਲੋ ਸੁੱਖ ਸਾਰੇ ਮੈਚ ਖਰਾਬ ਕਰ ਦਿੰਦਾ ਆ, ਇਹਨੂੰ ਮਿਹਨਤ ਦੀ ਲੋੜ ਆ। ਫਿਰ ਇੱਕ ਨੇ ਥੱਲੇ ਕਮੈਂਟ ਕੀਤਾ ਪ੍ਰਭਾ ਵੀ। ਯਾਰ ਹੁਣ ਵੇਖ ਲਓ ਸਾਰੇ ਬੰਦੇ ਤੁਹਾਨੂੰ ਆਖਣ ਡੇ ਵੀ ਮਿਹਨਤ ਦੀ ਲੋੜ ਆ ਤੇ ਮਿਹਨਤ ਚਲੋ ਲਾਓ। ਫਿਰ ਇੱਕ ਆ ਗਿਆ ਪੱਬਾ ਤੇ ਸੁੱਖ ਨੂੰ ਮਿਹਨਤ ਕਹੋ, ਜੇ ਕਰਨਗੇ ਤੇ ਟੀਮ 'ਚ ਲਿਆਓ। ਕੀ ਬੋਲੀਏ ਹੁਣ ਇੱਥੇ, ਬੰਦੇ ਪਿਆਰ ਹੀ ਬੜਾ ਕਰਦੇ ਨਾ, ਉਹ ਕਹਿੰਦੇ ਮਿਹਨਤ ਲਾਉਣਗੇ ਤੇ ਫਿਰ ਟੀਮ 'ਚ ਲਿਆਓ। ਹੋ ਸਕਦਾ ਮਿਹਨਤ ਲਾਉਂਦੇ ਹੀ ਹੋਣ, ਬਾਕੀ ਪਤਾ ਕੋਈ ਨਹੀਂ ਆ ਵੀ ਕੀ ਗੱਲ ਆ ਯਾਰ, ਇਦਾਂ ਕਾਹਤੋਂ ਆ। ਤੇ ਬਾਕੀ ਜਿੰਨੇ ਵੀ ਬੰਦੇ ਕਮੈਂਟ ਕਰਨ ਡੇ ਆ, ਮੈਂ ਇਹਨਾਂ ਨੂੰ ਇਹੋ ਕਹੂੰਗਾ ਵੀ ਚਲੋ ਪਲੇਅਰ ਬੰਦੇ ਆ ਹਨਾ, ਉਹਨਾਂ ਨੂੰ ਥੋੜੇ ਕੁ ਮੋਟੀਵੇਸ਼ਨ ਵਾਲੇ ਕਮੈਂਟ ਕਰਿਆ ਕਰੋ ਵੀ ਜਿਹਦੇ ਨਾਲ ਮੋਟੀਵੇਸ਼ਨ ਹੋਣ। ਇਦਾਂ ਥੋੜਾ ਕੁ ਬੰਦਾ ਕਿਸੇ ਵੇਲੇ ਆਪਣੇ ਦਿਮਾਗ ਤੇ ਲੈ ਜਾਂਦਾ, ਉਹ ਤਾਂ ਬੰਦਾ ਹੋਰ ਡੈੱਡ ਹੋ ਜਾਂਦਾ। ਖੇਡਦਾ ਖੇਡਦਾ ਵੀ ਇਹੋ ਸੋਚੀ ਜਾਂਦਾ ਵੀ ਅੱਜ ਕਮੈਂਟ ਆਉਣੇ ਯਾਰ, ਉਹਨੇ ਇਦਾਂ ਬੋਲਣਾ ਹੀ, ਫਲਾਣੇ ਨੇ ਇਦਾਂ ਬੋਲਣਾ ਹੀ, ਉਹ ਬੰਦਾ ਹੋਰ ਡਾਊਨ ਹੋ ਜਾਂਦਾ ਵਾ। ਤੇ ਬਾਕੀ ਜਿਹੜਾ ਏਕਮ ਆ, ਮੈਂ ਤੇ ਉਹਦਾ ਦੁਨੀਆ ਦਾ ਪਿਆਰ ਵੇਖ ਕੇ ਮੈਨੂੰ ਤੇ ਐਂ ਲੱਗਦਾ ਵੀ ਜਿਹੜਾ ਏਕਮ ਆ ਨਾ, ਉਹ ਤੇ ਜਿੰਨਾ ਪਿਆਰ ਲੋਕੀ ਸ਼ੀਲੂ ਨੂੰ ਕਰਦੇ ਨਾ, ਓਨਾ ਪਿਆਰ ਮਾਝੇ ਦੇ ਵਿੱਚ ਏਕਮ ਨੂੰ ਮਿਲਣ ਡਿਆ ਵਾ। ਜਦੋਂ ਏਕਮ ਜਾਂਦਾ ਦੁਨੀਆ ਦਾ ਇਕੱਠ ਹੋ ਜਾਂਦਾ ਵੀ ਜੇ ਸੇਮ ਸ਼ੀਲੂ ਵਾਂਗੂ, ਜਿੱਦਾਂ ਸ਼ੀਲੂ ਨੂੰ ਮਾਲਵੇ ਦੇ ਵਿੱਚ ਜਾਂਦਾ ਦੁਨੀਆ ਘਿਰ ਲੈਂਦੀ ਹੈ, ਏਕਮ ਨੂੰ ਇਦਾਂ ਹੀ ਪਿਆਰ ਮਿਲਣ ਡਿਆ ਵਾ। ਇਹ ਤੇ ਮਹਾਰਾਜ ਦੀ ਕਿਰਪਾ ਹੋ ਗਈ ਏਕਮ ਤੇ, ਬਹੁਤ ਵਧੀਆ ਵਾ। ਚਲੋ ਏਕਮ ਇਦਾਂ ਹੀ ਭਲਵਾਨ ਦੇ ਨਾਲ ਜੁੜਿਆ ਰਵੇ, ਵਧੀਆ ਖੇਡੇ, ਸਾਡੀ ਦੁਆ ਆ, ਅਰਦਾਸ ਆ। ਸੁੱਖ ਹੁਣੀ, ਪ੍ਰਭ ਹੁਣੀ ਵੀ ਵਧੀਆ ਖੇਡਣ, ਸਾਰੇ ਵਧੀਆ ਖੇਡਣ, ਮਹਾਰਾਜ ਕਿਰਪਾ ਕਰੇ ਸਾਰਿਆਂ ਤੇ। ਚਲੋ ਧੰਨਵਾਦ ਆ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।